ਦੇਖਦੇ ਆ ਸਾਹਮਣੇ ਕਿ ਵਿਰਾਟ ਕੋਹਲੀ ਦੇ ਸਾਹਮਣੇ ਬਾਲ ਕਰਾਉਣੀ ਤੇ ਸਾਹਮਣੇ ਸਾਡਾ TANVEER ਸੰਘਾ, ਬੋਲਣ ਦੇ ਵਿੱਚ ਉਹ ਕਈ ਵਾਰੀ ਸੈਂਗਾ ਬੋਲ ਦਿੰਦੇ ਆ। ਕਿਵੇਂ ਦੇਖਦੇ ਸਾਰੀਆਂ ਚੀਜ਼ਾਂ ਨੂੰ ਜੀ?
ਉਹ ਵਿਰਾਟ ਕੋਹਲੀ ਵਰਗੇ ਵੱਡੇ ਸਟਾਰ ਪਲੇਅਰ ਖੇਡਦੇ ਆ, ਇਹਨਾਂ ਦਾ DREAM ਸੀ TANVEER ਦਾ ਪਹਿਲਾਂ ਕਿ ਉਦਾਂ ਦਾ PLAYER ਬਣਨਾ ਸੀ ਕਿਸੇ ਦਿਨ।
TANVEER ਬਾਈ, ਕਿਵੇਂ ਓਵਰਆਲ ਮਾਹੌਲ ਕਿਵੇਂ ਦੇਖਦੇ ਹੋ? AUSTRALIA ਤੋਂ ਬੋਰਨ ਹੋਣ ਤੋਂ ਬਾਅਦ ਇੰਡੀਆ ਜਾਂਦੇ ਹੋ, ਇੰਡੀਆ ਜਾ ਕੇ ਜਿਹੜੇ ਮੈਚ ਹੋਏ ਸੀ ਉਹਨਾਂ ਦਾ ਐਕਸਪੀਰੀਅੰਸ ਤੇ ਓਵਰਆਲ ਕਿਵੇਂ ਦਾ ਲੱਗਦਾ ਟੀਮ 'ਚ?
ਇੰਡੀਆ ਖੇਡੋ, ਇੱਥੇ ਖੇਡੋ, ਸਪੋਰਟ ਦੋਨੇ ਬੰਨੇ ਹੁੰਦੇ। ਉੱਥੇ ਵੀ ਬਹੁਤ ਵਧੀਆ ਸਪੋਰਟ ਕਰਦੇ, ਇੱਥੇ ਵੀ ਹੋਰ ਜ਼ਿਆਦਾ ਸਪੋਰਟ ਵਧੀਆ ਕਰਦੇ, ਜਿਹੜਾ ਮਰਜ਼ੀ ਸਪੋਰਟ ਖੇਡੋ।
5AAB TV AUSTRALIA 37ਵੀਂ ਸਿੱਖ ਖੇਡਾਂ ਤੇ ਅਸੀਂ ਸਿਡਨੀ ਦੇ ਵਿੱਚ ਜਿਹੜਾ ਅੱਜ ਫਾਈਨਲ ਦੇਣਾ ਜੀ, ਉੱਥੇ ਕਬੱਡੀ ਦੇ ਮੈਚ ਮਿਊਜ਼ੀਕਲ ਚੇਅਰ ਨਾਲ ਨਾਲ ਦੇਖ ਰਹੇ ਹਾਂ। ਔਰ ਇੱਕ ਚਿਹਰਾ ਤੁਸੀਂ ਇੱਧਰ ਪਛਾਣਨ ਦੀ ਕੋਸ਼ਿਸ਼ ਕਰੋਗੇ ਤਾਂ ਤੁਸੀਂ ਦੇਖੋਗੇ AUSTRALIA ਦੀ ਇੰਟਰਨੈਸ਼ਨਲ ਕ੍ਰਿਕਟ ਟੀਮ ਦੇ ਵਿੱਚ ਜਿਹੜਾ TANVEER ਸੰਘਾ ਔਰ ਜਿਹੜੀ ਇੱਥੋਂ ਦੀ IPL ਆ, AUSTRALIA ਦੀ BBL ਆ, ਉਹਦੇ ਵਿੱਚ ਤੁਸੀਂ ਇਹਨਾਂ ਨੂੰ ਖੇਡਦੇ ਵੇਖਦੇ ਹੋ। ਔਰ ਇੱਕ ਯੰਗ ਮੁੰਡਾ ਇੱਕ ਐਗਜ਼ਾਮਪਲ ਆ ਕਿ ਜਿਨ੍ਹਾਂ ਦੇ ਨਾਲ ਬਹੁਤ ਸਾਰੇ ਦਰਸ਼ਕ ਜਿਹੜੇ ਫੋਟੋ ਕਰਵਾ ਰਹੇ ਨੇ। ਔਰ ਆਪਾਂ ਕੋਸ਼ਿਸ਼ ਕਰਾਂਗੇ ਥੋੜੀ ਜਿਹੜੀ ਗੱਲਬਾਤ ਆ TANVEER ਸੰਘਾ ਨਾਲ ਹੋ ਜੇ। ਬਾਈ ਜੋਗਾ ਸਿੰਘ ਸਾਡੇ ਨਾਲ ਨੇ, ਆਪਾਂ ਫੋਟੋਆਂ ਦੇ ਵਿੱਚ ਅਕਸਰ ਦੇਖਦੇ ਹਾਂ ਜੀ। ਬਾਈ ਸਤਿ ਸ਼੍ਰੀ ਅਕਾਲ ਜੀ, 5AAB TV AUSTRALIA ਤੇ ਤੁਹਾਡਾ ਸਵਾਗਤ ਆ। ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਅਸੀਂ ਅਕਸਰ ਖਬਰਾਂ ਦੇਖਦੇ ਰਹਿੰਦੇ ਆ, ਮੈਚ ਦੇਖਦੇ ਰਹਿੰਦੇ ਆ ਔਰ ਬਹੁਤ ਪ੍ਰਮਾਤਮਾ ਦੀ ਕਿਰਪਾ ਹੋਈ ਆ AUSTRALIA ਦੇ ਵਿੱਚ। ਆਪਾਂ ਇਹ ਚੀਜ਼ ਹਮੇਸ਼ਾ ਭਾਜੀ ਦੇਖਦੇ ਆ, ਜਿਹੜੇ ਆਪਣੇ ਹੁਣ ਪ੍ਰਧਾਨ ਮੰਤਰੀ ਨੇ, ਇੱਕ ਟਾਈਮ ਉਹ ਵੀ ਕਿਸੇ ਦੇਸ਼ ਦੇ ਵਿੱਚੋਂ ਆਏ। ਸਾਡੇ ਉੱਥੇ ਲੋਕਲ ਅਸੀਂ ਕ੍ਰੈਨਬਰਨ ਤੋਂ ਉੱਥੇ MP ਕੁੜੀ ਉਹ ਸ਼੍ਰੀਲੰਕਾ ਤੋਂ ਮੂਵ ਹੋਈ। ਸਾਡੇ ਲਈ ਇਹ ਇੱਕ ਮੌਕਾ ਮਿਲ ਜਾਂਦਾ AUSTRALIA ਦੇ ਵਿੱਚ, ਇਸ ਚੀਜ਼ ਨੂੰ ਆਪਾਂ ਸੁਭਾਗ ਮੰਨਦੇ ਆ। ਔਰ ਜਦੋਂ ਦੇਖਦੇ ਆ ਸਾਹਮਣੇ ਕਿ ਵਿਰਾਟ ਕੋਹਲੀ ਦੇ ਸਾਹਮਣੇ ਬਾਲ ਕਰਾਉਣੀ ਤੇ ਸਾਹਮਣੇ ਸਾਡਾ TANVEER ਸੰਘਾ, ਬੋਲਣ ਦੇ ਵਿੱਚ ਉਹ ਕਈ ਵਾਰੀ ਸੈਂਗਾ ਬੋਲ ਦਿੰਦੇ ਆ। ਕਿਵੇਂ ਦੇਖਦੇ ਸਾਰੀਆਂ ਚੀਜ਼ਾਂ ਨੂੰ ਜੀ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਆਪਣੇ 5AAB TV ਵਾਲਿਆਂ ਦਾ ਬਹੁਤ ਬਹੁਤ thank you ਜਿਹੜਾ ਆ ਕੇ ਸਾਰੇ ਕਵਰੇਜ ਵੱਡੀਆਂ ਗੇਮਾਂ ਦੀ। ਦੂਜੀ ਗੱਲ, ਜਦੋਂ ਵਿਰਾਟ ਕੋਹਲੀ ਵਰਗੇ ਵੱਡੇ ਸਟਾਰ ਪਲੇਅਰ ਖੇਡਦੇ ਆ, ਇਹਨਾਂ ਦਾ DREAM ਸੀ TANVEER ਦਾ ਪਹਿਲਾਂ ਕਿ ਉਦਾਂ ਦਾ PLAYER ਬਣਨਾ ਸੀ ਕਿਸੇ ਦਿਨ, ਤੇ ਚਲੋ ਇਹਨਾਂ ਦਾ DREAM ਪੂਰਾ ਹੋਇਆ ਔਰ ਵਧੀਆ ਇਹਨੇ ਬੋਲਿੰਗ ਵੀ ਕਰਾ ਕੇ ਦੇਖ ਲਈ ਉਹਨਾਂ ਨੂੰ, ਵਧੀਆ ਇੰਡੀਆ ਟੀਮ ਨਾਲ ਥੋੜੇ ਮੈਚ ਵੀ ਖੇਡ ਕੇ ਦੇਖ ਲਏ, ਜਿੱਦਾਂ ਵਧੀਆ ਐਕਸਪੀਰੀਅੰਸ ਹੋ ਰਿਹਾ ਕਿ ਉਹ ਹਲੇ ਤੇ ਉਮਰ ਹੀ 23 ਸਾਲ ਦੀ ਆ, ਹੌਲੀ ਹੌਲੀ ਜਿੱਦਾਂ ਉਸ ਮੁਕਾਮ ਤੇ ਪਹੁੰਚਾਂਗੇ, ਪਰਮਾਤਮਾ ਮਿਹਰ ਕਰੂਗਾ ਜ਼ਰੂਰ।
ਨਹੀਂ ਬਿਲਕੁਲ ਜੀ। TANVEER ਬਾਈ, ਕਿਵੇਂ ਦੇਖਦੇ ਹੋ ਤੁਸੀਂ ਓਵਰਆਲ AUSTRALIA ਦੇ ਵਿੱਚ? ਬਾਈ ਇੱਥੋਂ ਦੇ ਜੰਪਲ, ਤੁਸੀਂ ਇੱਥੋਂ ਦੇ ਜੰਪਲ ਹੋ, ਬਹੁਤ ਸਾਰੇ ਬੱਚੇ ਅਸੀਂ ਕਬੱਡੀ 'ਚ ਵੀ ਦੇਖੇ। ਇਸ ਵਾਰ ਨਵੀਂ ਚੀਜ਼ ਦੇਖਣ ਨੂੰ ਮਿਲੀ ਵੀ ਕਬੱਡੀ ਦੇ ਵਿੱਚ ਵੀ ਆਪਣੇ ਯੰਗ ਮੁੰਡੇ ਆ ਜਿਹੜੇ ਉਹ ਖੇਡੇ ਆ, ਜਿਹੜੇ ਇੱਥੋਂ ਦੇ ਬੋਰਨ ਨੇ ਔਰ ਉਹਨਾਂ ਦੀ ਗੇਮ ਨੂੰ ਵੀ ਲੋਕਾਂ ਨੇ ਇੰਜੋਏ ਕੀਤਾ। ਬਈ ਕਿਵੇਂ ਓਵਰਆਲ ਮਾਹੌਲ ਕਿਵੇਂ ਦੇਖਦੇ ਹੋ? AUSTRALIA ਤੋਂ ਬੋਰਨ ਹੋਣ ਤੋਂ ਬਾਅਦ ਇੰਡੀਆ ਜਾਂਦੇ ਹੋ, ਇੰਡੀਆ ਜਾ ਕੇ ਜਿਹੜੇ ਮੈਚ ਹੋਏ ਸੀ ਉਹਨਾਂ ਦਾ ਐਕਸਪੀਰੀਅੰਸ ਤੇ ਓਵਰਆਲ ਕਿਵੇਂ ਦਾ ਲੱਗਦਾ ਟੀਮ 'ਚ?
ਪਹਿਲਾਂ ਸੇਮ ਥਿੰਗ, thank you ਸਾਰਿਆਂ ਨੂੰ ਇੱਥੇ ਆਉਣ ਨਾਲ। ਇੱਥੇ ਤਾਂ ਬਹੁਤ ਵਧੀਆ ਕਮਿਊਨਿਟੀ ਪਤਾ ਸਪੋਰਟ ਕਰਦੀ ਹੈ ਸਾਰਿਆਂ ਨੂੰ, ਭਾਵੇਂ ਇਕੱਲਾ ਜਾਣਾ ਜਾਂ ਸਾਰੇ ਜਾਣੇ ਖੇਡਦੇ, ਸਾਰਿਆਂ ਨੂੰ ਸਪੋਰਟ ਕਰਦੇ, ਜੋ ਮਰਜ਼ੀ ਖੇਡਦੇ, ਵਾਲੀਬਾਲ, ਸੌਕਰ, ਰਨਿੰਗ, ਐਥਲੈਟਿਕਸ, ਜੋ ਮਰਜ਼ੀ ਨੂੰ ਪੂਰਾ ਸਪੋਰਟ ਕਰ। ਜਦੋਂ ਵੀ ਮਿਲਦਾ ਕਿਸੇ ਨੂੰ, ਸਾਰੇ thank you, ਸਾਰੇ ਰਿਪਰੈਜ਼ੈਂਟ ਕਰਦਾ। ਮੇਰਾ ਨਿਆਣਾ ਵੀ ਮੋਹਰੇ ਲੱਗੇ ਦੇਖਦਾ ਆ, ਬਹੁਤ ਚੰਗਾ ਲੱਗਦਾ। ਪਰ India ਖੇਡੋ, ਇੱਥੇ ਖੇਡੋ, ਸਪੋਰਟ ਦੋਨੇ ਬੰਨੇ ਹੁੰਦੇ। ਉੱਥੇ ਵੀ ਬਹੁਤ ਵਧੀਆ ਸਪੋਰਟ ਕਰਦੇ, ਇੱਥੇ ਵੀ ਹੋਰ ਜ਼ਿਆਦਾ ਸਪੋਰਟ ਵਧੀਆ ਕਰਦੇ। ਜਿਹੜਾ ਮਰਜ਼ੀ ਸਪੋਰਟ ਖੇਡੋ। ਮੈਨੂੰ ਤਾਂ ਬਹੁਤ ਵਧੀਆ ਲੱਗਦਾ ਕਿ ਜਦੋਂ ਇੱਥੇ ਆਉਂਦੇ ਆ, ਦੇਖਦੇ ਕਿ ਮੇਰੇ ਨਿਆਣਾ ਵੀ ਖੇਡੂਗਾ, ਮੇਰੇ ਨਿਆਣਾ ਵੀ ਹੁਣ TANVEER ਉੱਥੇ ਹੈਗਾ ਜਾਂ ਗੁਰਿੰਦਰ ਉੱਥੇ ਹੈਗਾ, ਉਸਮਾਨ ਉੱਥੇ ਹੈਗਾ, ਸਾਰੇ ਖੇਡਣਗੇ ਉੱਥੇ। ਕੋਈ ਇੱਕ ਜਣਾ ਜੇ ਵੀ ਕਰ, ਮੈਂ ਵੀ ਕਰ ਸਕਦਾ। ਤਾਂ ਅਸੀਂ ਵੀ ਛੋਟੇ ਹੁੰਦੇ ਉਹੀ ਸੋਚਦੇ ਸੀਗੇ ਕਿ ਅਸੀਂ ਵੀ ਖੇਡਾਂਗੇ ਇੱਕ ਦਿਨ।
ਜਿਤਾਓ ਤੇ ਅਸੀਂ ਹੋਰ Intterview ਤੁਹਾਡੇ ਨਾਲ ਕਰੀਏ।
No worries, thank you very much.
ਧੰਨਵਾਦ ਭਾਜੀ।
Thank you ਮੇਰਾ ਵੀਰ, thank you.
ਹਾਂਜੀ, ਇਹ ਸਨ ਜੀ TANVEER Sangha. Australia ਦੀ ਇੰਟਰਨੈਸ਼ਨਲ ਕ੍ਰਿਕਟ ਟੀਮ ਦੇ ਵਿੱਚ ਇਹ ਪੰਜਾਬੀ ਮੁੰਡੇ ਨੇ ਧੁੰਮਾਂ ਪਾਈਆਂ। ਇੱਥੋਂ ਦਾ ਜੰਮਪਲ ਆ ਜੀ, ਸਿਰਫ 23 ਸਾਲ ਦੀ ਉਮਰ ਆ। ਔਰ ਵਿਰਾਟ ਕੋਹਲੀ, ਹਾਰਦਿਕ ਪਾਂਡਿਆ, ਉਹਨਾਂ ਨੂੰ ਸਾਰਿਆਂ ਨੂੰ ਬੋਲਾਂ ਇਹ ਮੁੰਡੇ ਨੇ ਕਰਵਾਈਆਂ। ਬਹੁਤ ਸੋਹਣੇ ਮੈਚ ਹੋਏ ਆ। ਹਜੇ ਨਵਾਂ ਪਰ ਐਕਸਪੀਰੀਅੰਸ ਦੇ ਨਾਲ ਆਪਾਂ ਦੇਖਾਂਗੇ ਆਉਣ ਵਾਲੇ ਸਮਾਂ 'ਚ ਬਹੁਤ ਸਾਰੇ ਮੈਚ ਜਿਹੜੇ ਆਸਟ੍ਰੇਲੀਆ ਨੂੰ ਜਿਤਾਊਗਾ। ਧੰਨਵਾਦ ਜੀ, ਤੁਸੀਂ ਦੇਖਦੇ ਰਹੋ 5AAB TV AUSTRALIA।
ਜ਼ਰੂਰੀ ਸਰਟੀਫਿਕੇਟ ਬਣਵਾਉਣ ਲਈ ਸੰਪਰਕ ਕਰੋ। ਤੁਹਾਡਾ ਭਰੋਸਾ ਹੀ ਹੈ ਸਾਡੀ ਪਹਿਚਾਨ। ਤੁਹਾਡੇ ਭਰੋਸੇਯੋਗ ਵਕੀਲ ਹਾਜ਼ਰ ਹਨ ਕ੍ਰੇਨਬਰਨ ਅਤੇ ਪੈਕਨਮ ਵਿੱਚ। ਅੱਜ ਹੀ ਸੰਪਰਕ ਕਰੋ ਸ਼ਰਮਾ ਸੋਲੀਸਿਟਰ ਐਂਡ ਕਨਵੇਂਸਰ, ਵਿਕਰਮ ਸ਼ਰਮਾ ਤੇ ਸੁਨੈਨਾ ਸ਼ਰਮਾ, 0478142378। ਘਰ ਦਾ ਲੋਨ ਵੀ ਕਰਵਾਉਣਾ ਹੈ ਤੇ ਉਧਰੋਂ PR ਵੀ ਨਹੀਂ ਆਈ। ਉਹ ਮਹਾਰਾਜ, ਟੈਨਸ਼ਨ ਛੱਡੋ ਤੇ ਹੁਣੇ ਕਾਲ ਕਰੋ ਨਿਡਸ ਮਾਰਗੇਜ ਦੇ ਨੀਤੀ ਸਰਕਾਰੀਆ ਨੂੰ। ਉਹਨਾਂ ਕੋਲ ਹੈ ਇਸ ਦਾ ਪੂਰਾ ਹੱਲ। ਇਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਲੋਨ, ਜਿਵੇਂ ਕਿ home loan, car loan, business loan, business ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹੋ ਆਦਿ ਲਈ ਅਸੀਂ ਹਾਂ ਹਾਜ਼ਰ। ਅਸੀਂ 50 ਤੋਂ ਵੀ ਵੱਧ ਬੈਂਕਾਂ ਨਾਲ ਕੰਮ ਕਰਦੇ ਹਾਂ ਤਾਂ ਜੋ ਤੁਹਾਡੀ ਹਰ ਜ਼ਰੂਰਤ ਦਾ ਕੱਢੀਏ ਤੋੜ। ਬਸ ਹੁਣ ਚਿੰਤਾ ਛੱਡੋ ਤੇ ਫੋਨ ਕਰੋ 0499165005। ਬਸ ਤੁਸੀਂ ਨਾਮ ਯਾਦ ਰੱਖਿਓ, ਨਿਡਸ ਮਾਰਗੇਜ, ਨੀਤੀ ਸਰਕਾਰੀਆ।
ਗੱਡੀ ਜਾਂਦੀ ਏ ਛਲਾਂਗਾਂ।
ਉਹ ਬਾਈ, ਗੱਡੀ ਤਾਂ ਤਾਂ ਛਲਾਂਗਾਂ ਮਾਰੂ ਜੇ ਗੱਡੀ ਦੇ ਟਾਇਰ ਵਧੀਆ ਹੋਣਗੇ, ਤੇ ਵਧੀਆ ਟਾਇਰ ਪਵਾਉਣ ਲਈ ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ। ਗੱਡੀ ਦੇ ਟਾਇਰ ਪਵਾਉਣੇ ਆ ਜਾਂ ਗੇੜੀ ਸ਼ੇੜੀ ਕੱਢਣ ਲਈ ਲਿਸ਼ਕਦੇ ਰਿਮ ਚੜਾਉਣੇ ਆ, ਤਾਂ ਅੱਜ ਹੀ ਬੀ ਟਾਊਨ ਟਾਇਰਸ ਬਲੈਕ ਟਾਊਨ ਵਿਖੇ ਪਹੁੰਚੋ। ਚਾਹੇ ਹੈ ਤੁਹਾਡੇ ਕੋਲ ਕਾਰ, 4x4, SUV, light truck ਅਤੇ ਹਰ ਤਰ੍ਹਾਂ ਦੇ ਟਾਇਰ ਤੇ ਰਿਮਾਂ ਲਈ ਵਨ ਸਟਾਪ ਸ਼ਾਪ। ਇੱਥੇ ਅਸੀਂ log book services, wheel balancing ਤੇ ਵੀਲ ਅਲਾਈਨਮੈਂਟ ਵੀ ਕਰਦੇ ਹਾਂ ਤੇ ਹਰ ਤਰ੍ਹਾਂ ਦੇ ਪਪੂਲਰ ਟਾਇਰ ਦੇ ਬ੍ਰਾਂਡ ਸਾਡੇ ਕੋਲ ਉਪਲਬਧ ਨੇ। ਤੇ ਓਜ਼ੀ ਟਾਇਰਸ ਬਲੈਕ ਟਾਊਨ ਤੁਹਾਡੇ ਲਈ ਲੈ ਕੇ ਆਏ ਹਨ best price, best advice and best service, all brand of wheels, tyres। ਬਸ ਨਾਮ ਯਾਦ ਰੱਖਿਓ, B-Town Wheels, 56 4th Street, Blacktown. Call us 0286104701. Ozzy Tires and Wheels, Blacktown, 32 3rd Avenue, Blacktown.